अवारा कुत्तिया दे मसले ते जानलेवा हमला होया है ते ਬਜ਼ੁਰਗ ਦੀ ਦਾੜੀ ਤੱਕ ਪੁੱਟ ਦਿੱਤੀ ਗਈ ਹੈ ਦਰਸਲ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਅਮਰਸਰ ਦੇ ਅਦੀਨੋਂ ਦੇ ਇਲਾਕੇ ਤੋਂ ਜਿੱਥੇ அவਾਰਾ ਕੁੱਤਿਆਂ ਦੇ ਮਸਲੇ ਨੂੰ ਲੈ ਕੇ ਦੋ ਤਨਾਚ ਖੂਨੀ ਤਕਰਾਰ ਹੋ ਗਈ ਹੈ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਬੇਰਹਿਮੀ ਨਾਲ ਹਮਲਾ ਕੀਤਾ ਗਿਆ ਜਿਸ ਦੌਰਾਨ ਇੱਕ ਬਜ਼ੁਰਗ ਵਿਅਕਤੀ ਦੀ ਦਾੜੀ ਪੁੱਟੀ ਗਈ ਤੇ ਉਸ ਦੇ ਨਾਲ ਭਾਰੀ ਕੁੱਟਮਾਰ ਹੋਈ ਹੈ ਜਦੋਂ ਬਜ਼ੁਰਗ ਦੇ ਬੱਚੇ ਆਪਣੇ ਪਿਤਾ ਨੂੰ ਛਡਾਉਣ ਦੇ ਲਈ ਪਹੁੰਚੇ ਨੇ ਤਾਂ ਹਮਲਾਵਰਾਂ ਨੇ ਉਨ੍ਹਾਂ ਤੇ ਵੀ ਹਮਲਾ ਕਰ ਦਿੱਤਾ ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ ਹਾਲਾਂਕਿ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਥਾਣੇ ਪਹੁੰਚੇ ਆ ਪਰ ਹੈਰਾਨੀ ਦੀ ਜਨ ਗੱਲ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਦੋਸ਼ੀਆਂ ਖਿਲਾਫ ਕੋਈ ਟੁਕਮੀ ਕਾਰਵਾਈ ਨਹੀਂ ਹੋਈ ਹੈ ਪੀੜਤ ਪਰਿਵਾਰ ਦੇ ਵੱਲੋਂ ਇਸ ਬਾਬਤ ਪੁੱਛਗਿੱਛ ਕੀਤੀ ਗਈ ਤਾਂ ਸਦਰ ਦੇ ਪੁਲਿਸ ਅਧਿ ਕਿ ਇਹ ਵਾਕਿਆ ਉਹਨਾਂ ਦੇ ਥਾਣੇ ਦੇ ਖੇਤਰ ਚ ਹੀ ਨਹੀਂ ਆਉਂਦਾ ਇਨਜਾਬ ਦੀ ਆਜ਼ਦੇਲੀ ਨੌਜਵਾਨ ਦੇ ਵੱਲੋਂ ਦੋ ਵਾਰ ਅਮਨਿਸਰ ਪੁਲਿਸ ਕਮਿਸ਼ਨਰ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਪਰ ਕੋਈ ਨਤੀਜਾ ਸਾਹਮਣੇ ਹੀ ਨਹੀਂ ਆਇਆ ਹਰਕੇ ਹੁਣ ਇਹ ਨੌਜਵਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਿਕਾਇਤ ਪੇਜ ਕੇ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਮੰਗ ਰਿਹਾ ਹੈ 피ੜਤ ਪਰਿਵਾਰ ਦਾ ਇਹ ਕਹਿ ਰਿਹਾ ਹੈ ਕਿ ਘਟਨਾ ਸਥਾਨ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਚੁੱਕੀ ਹੈ ਜਿਸ ਵਿੱਚ ਨੌਜਵਾਨ ਬਜ਼ੁਰਗ ਪਿਤਾ ਦਿਨ ਕੁਟਮਾਰ ਕਰਦੇ ਸਾਫ ਨਜ਼ਰ ਆ ਰਹੇ ਨੇ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹਾਲਾਂਕਿ ਹੁਣ ਇਹ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਤੇ ਸਰਕਾਰ ਇਸ ਮਾਮਲੇ ਵਿੱਚ ਦਖਲ ਦੇ ਕੇ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਵਾਉਂਦਾ ਹੈ ਜਾਂ ਫਿਰ ਨਹੀਂ ਬਾਈ ਕੀ ਨਾਮ ਜੇ ਆਪਣਾ ਤੇ ਕਿਥੋਂ ਦੇ ਰਹਿਣ ਵਾਲੇ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ ਕੀ ਕਾਰਨ ਕੀ ਹੈ ਝਗੜੇ ਦਾ ਉਹ ਦੱਸੋ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਮੈਨੂੰ ਕੁੱਤਾ ਪਿਆ ਹੈਗਾ ਤਾਂ ਕੁੱਤੇ ਨੇ ਬੈਕ ਕੀਤਾ ਮੋਟਰਸਾਈਕਲ ਦੇ ਉੱਤੇ ਜਦੋਂ ਮੋਟਰਸਾਈਕਲ ਮੇਰਾ ਨਾਲ ਹੀ ਦੇ ਪੈ ਤੇ ਨਾਲ ਹੀ ਮੈਨੂੰ ਮਤਲਬ ਦੰਦੀ ਵੱਢਣ ਲੱਗਾ ਤੇ ਮੈਂ ਰੋੜਾ ਮਾਰਿਆ ਕੁੱਤੇ ਨੂੰ ਕੁੱਤੇ ਨੂੰ ਰੋੜਾ ਮਾਰਿਆ ਤੇ ਚਲੋ ਮਾਰੇ ਮੋਟਾ ਮੈਂ ਉਹਨੂੰ ਦਬਕਾ ਮਾਰਿਆ ਗੱਲ ਵੀ ਕੱਢਤੀ ਚਲੋ ਕੁੱਤੇ ਨੂੰ ਕੱਢੀ ਨਾ ਮੈਂ ਹੋਰ ਕੇ ਇਹਨੂੰ ਤਨੀ ਨਾ ਕੱਢੀ ਉਹਨਾਂ ਆਣ ਤੇ ਮਾਂ ਪੁੱਤਾਂ ਨੇ ਤੇ ਮੇਰੀ ਜਸਤਾਰ ਲਾਈ ਨਾਲੇ ਮੇਰਾ ਦਾੜਾ ਖੋਇਆ ਤੇ ਮੇਰੀ ਮੈਨੂੰ ਮਤਲਬ ਗਾਲ ਮੰਦਾ ਕੀਤਾ ਤੇ ਥੱਲੇ ਛੋਟ ਕੇ ਮੈਨੂੰ ਮਤਲਬ ਮਾਰ ਕੁੱਟਿਆ ਵੀ ਤੇ ਉਦੋਂ ਬਾਅਦ ਮੈਂ ਆਪਣੇ ਘਰ ਜਾ ਕੇ ਗੱਲ ਕੀਤੀ ਤੇ ਮੇਰੇ ਬੇਟੇ ਨੇ ਆਣ ਕੇ ਉਹਨਾਂ ਨੂੰ ਪੁੱਛਿਆ ਕੋਈ ਕਿਸੇ ਤਰ੍ਹਾਂ ਤੋਂ ਉਹਨਾਂ 15 16 ਮੁੰਡੇ ਲੈ ਆ ਕੇ ਤੇ ਗਲਪਵਾ ਕੇ ਤੇ ਸਾਨੂੰ ਪਿਓ ਪੁੱਤਾਂ ਨੂੰ ਕੁੱਟਿਆ ਹੁਣ ਸੀ ਸੀ ਟੀਵੀ ਤੇ ਸਾਡੇ ਕੋਈ ਸੀ ਸੀ ਟੀਵੀ ਹੈਗੀ ਆ ਸਭ ਕੋਈ ਸਭ ਕੋਈ ਹੈਗੀ ਆ ਤੇ 2 ਮਹੀਨੇ ਹੋ ਗਏ ਕਿੰਨਾ ਕਿੰਨੇ ਦਿਨ ਹੋ ਗਏ ਇਹ ਇਹ 2 ਮਹੀਨੇ ਹੋ ਜਾਣੇ ਜੀ ਕੱਲ 5 ਤਰੀਕ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਕੋ ਗਏ ਸੀ ਬੜਿਆਂ ਕੋ ਗਏ ਆ ਜੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਇਹਦਾ ਕੀ ਕੀ ਕਹਿੰਦੇ ਉਹ ਸਾਡੇ ਕੋ ਆnde ਤੁਹਾਡੀ ਕਾਰਵਾਈ ਕੋਈ ਨਹੀਂ ਆ ਤੇ ਉਹ ਪੈਸਾ ਦੇ ਕੇ ਤੇ ਮਤਲਬ ਦਿਕਾਈ ਜਾਂਦੇ ਹਰ ਬੰਦੇ ਨੂੰ ਜਿਹੜਾ ਜਿਹੜਾ ਆਈਓ ਲੱਗਦਾ ਉਹਨੂੰ ਪੈਸੇ ਦੇ ਦਿੰਦੇ ਆ ਤੋ ਸਾਡੀ ਗੱਲ ਨਹੀਂ ਪਹਿਲਾਂ ਸਾਡੀ ਗੱਲ ਕਰਦੇ ਜਦੋਂ ਪੈਸੇ ਦੇ ਦੇਂਦੇ ਸਾਡੀ ਗੱਲ ਨਹੀਂ ਕਰਦੇ ਉਹ ਪੈਸੇ ਦੇ ਦੇ ਕੇ ਪ੍ਰੋਫੈਸ਼ਨ ਕੋ ਆਏ ਹੋ ਕਿ ਕਹਿੰਦੇ ਕਾਦੀ ਗੱਲੋਂ ਕਾਰਵਾਈ ਨਹੀਂ ਹੋਈ ਕੋਈ ਉਹ ਆਂਦੇ ਤੁਹਾਡੇ ਕਾਰਵਾਈ ਕੋਈ ਨਹੀਂ ਬੰਦੀ ਕਾਰਨ ਕੀ ਦੱਸ ਦੇ ਉਹ ਆਂਦੇ ਤੁਹਾਡੇ ਕੇਸ ਹੀ ਨਹੀਂ ਗਾਈਦਾ ਵੱਡਾ ਤੂੰ ਤੁਈ ਇਤਰਾ ਰਾਜਨਾਮਾ ਲਿਖ ਕੇ ਦੇ ਦਿਓ ਜੀ ਅਸੀਂ ਇਦਾਂ ਰਾਜਨਾਮਾ ਕਿਦਾਂ ਲਿਖ ਕੇ ਦੇ ਦਈਏ ਕਦੀ ਕੀ ਕਰਦੇ ਹੋ ਮੰਗੇ ਹੋਏ ਕਰਦੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਾਨੂੰਨੀ ਕਾਰਵਾਈ ਆ ਜੋ ਵੀ ਪਰਚਾ ਬੰਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਠੀਕ ਹਾਂਜੀ ਜੀ ਸਰ ਕੀ ਨਾਮ ਦੱਸਾ ਮੇਰਾ ਨਾਮ ਹਰਜਿੰਦਰ ਸਿੰਘ ਠੀਕ ਕੋਦੇ ਰਹਿਣ ਵਾਲਾ ਮੈਂ ਸਰ ਆਸ਼ੀਰਪੁਰ ਜਗਤ ਨਿਮੀਠਾ ਰੋਡ ਦਾ ਇਹ ਕੀ ਗੱਲਬਾਤ ਹੋਈ ਜਿਹੜੀ ਸੀਸੀਟੀਵੀ ਵਾਇਰਲ ਹੋਈ ਇਹ ਸਰ ਗੱਲ ਇਦਾਂ ਹੈ ਕਿ 5:11 ਪੰਜੀ ਨੂੰ ਇਹ ਮੇਰੇ ਫਾਦਰ ਸਾਹਿਬ 12:30 ਵਜੇ ਫਰੀ ਹੋ ਕੇ ਆਪਣੇ ਡੇਰੀ ਫਾਰਮ ਤੋਂ ਮਾਲ ਡੰਗਰਾਂ ਨੂੰ ਕੱਠੇ-ਪੁੱਠੇ ਪਾ ਕੇ ਜੋ ਵੀ ਉਹ ਨਿਕਲੇ ਸੀ ਰਸਤੇ ਵਿੱਚ ਇੱਕ ਘਰ ਹੁੰਦਾ ਹੈ ਉਹ ਘਰ ਵਾਲੇ ਨੇ ਕੁੱਤੇ ਵੱਡੇ ਰੱਖੇ ਆ ਤਿੰਨ ਚਾਰ ਆਪਣੇ ਕੁੱਤੇ ਪਾਲੇ ਅੰਦਰ ਪਰ ਉਹ ਵਾਰਾ ਵਾਰ ਛੜ ਛੜਦਾ ਹੈ ਤੇ ਉਹ ਕੁੱਤੇ ਆਉਂਦੇ ਜਾਂਦੇ ਨੇ ਬੜਾ ਪੈਂਦੇ ਆ ਬਾਈਟ ਕਰਦੇ ਆ ਹੁਣ ਉਸ ਦਿਨ ਵੀ ਮੇਰੇ ਫਾਦਰ ਸਾਹਿਬ 12:30 ਤੋਂ 1 ਵਜੇ ਦੇ ਕਰੀਬ ਬਾਹਰ ਜਿਹੜੋ ਘਰ ਨੂੰ ਆਉਣ ਲੱਗੇ ਉਹ ਕੁੱਤਾ ਭਜਾਇਆ ਉਹਨਾਂ ਦਾ ਅੰਦਰੋਂ ਤੇ ਫੜ ਕੇ ਬਾਈਕ ਦੇ ਉੱਤੇ ਜੰਪ ਕਰਕੇ ਗੱਲ ਨੂੰ ਪਿਆ ਉਹ ਸਿੱਧਾ ਗੱਲ ਨੂੰ ਅਟੈਕ ਕਰਦਾ ਇੱਕ ਕੁੱਤਾ ਤੇ ਉਹਨੂੰ ਜਦੋਂ ਪੱਥਰ ਮਾਰਿਆ ਤਾਂ ਉੱਤੋਂ ਜਿਹੜਾ ਜਿਹਦਾ ਕੁੱਤੇ ਰੱਖੇ ਆ ਜਿਸ ਮੁੰਡੇ ਨੇ ਉਹ ਆਪਣੀ ਮਦਰ ਦੇ ਨਾਲ ਆ ਕੇ ਮੇਰੇ ਫਾਦਰ ਸਾਹਿਬ ਦੇ ਗੱਲ ਪਿਆ ਉਹਨਾਂ ਦਾ ਦਾੜਾ ਪੁੱਟਿਆ ਤੇ ਉਹਨਾਂ ਦੀ ਦਸਤਾਰ ਵਗੈਰਾ ਲਾਈ ਤੇ ਜਦੋਂ ਇਹਨਾਂ ਨੇ ਘਰੇ ਆ ਗਏ ਸਾਨੂੰ ਦੱਸਿਆ ਤਾਂ ਆਪਾਂ ਪੁੱਛਣ ਲਈ ਮੈਂ ਤੇ ਮੇਰਾ ਬ੍ਰਦਰ ਗਏ ਆ ਤੇ ਉਹ ਮੁੰਡੇ ਨੇ ਆਪਣੇ ਚਾਚੇ ਸਮੇਤ ਆਪਣੇ ਮਾਸੜ ਸਮੇਤ ਹੋਰ 15 ਤੋਂ 18 ਬੰਦੇ ਉਹਦਾ ਫਾਦਰ ਸਿਰਫ ਉਫਰ ਸਮੇਤ ਸਾਡੇ ਤੇਜਦਾਰ ਹਥਿਆਰਾਂ ਦਾਤਰ ਕਿਰਪਾਨਾਂ ਨਾਲ ਹਮਲਾ ਕਰਤਾ ਜੈਸਾ ਲਹੂ ਲਹਾਨ ਆਪਾਂ ਹੁੰਦੇ ਹੋਏ ਤੇ ਥਾਣਾ सदर ਵਿਖੇ ਪਹੁੰਚੇ ਥਾਣਾ ਜਾਨੇ ਜਖਮੀ ਸੀ ਸਰ ਤਿੰਨ ਜਾਣੇ ਜਖਮੀ ਸੀ ਮੇਰੇ ਫਾਦਰ ਸਾਹਿਬ ਤੇ ਮੇਰਾ ਬ੍ਰਦਰ ਹੀ ਆਪਾਂ ਤਿੰਨੇ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਡਾਟ ਕੱਟ ਕੇ ਸਾਨੂੰ ਦਿੱਤੀ ਆ ਸਿਵਲ ਹਸਪਤਾਲ ਆਪਾਂ ਮੁਲਾਜਾ ਕਰਾਇਆ ਜੋ ਵੀ ਹੋਇਆ ਤੇ ਹੁਣ ਇਹ ਥਾਣਾ ਸਦਰ ਵਾਲੇ ਸਾਨੂੰ ਬੜਾ ਖਰਾਬ ਕਰ ਰਹੇ ਆ ਸਾਨੂੰ ਕਹਿ ਰਹੇ ਕਿ ਤੁਹਾਡਾ ਜੀ ਵਕੂਆ ਨਹੀਂ ਪੈਂਦਾ ਸਾਨੂੰ 5 ਦਿਨਾਂ ਬਾਅਦ ਦੱਸਦੇ ਆ ਕਿ ਤੁਹਾਡਾ ਥਾਣੇ ਦਾ ਇਹ ਵਕੂਆ ਹੀ ਨਹੀਂ ਪੈਂਦਾ ਜੇ ਵਕੂਆ ਨਹੀਂ ਪੈਂਦਾ ਤਾਂ ਤੁਸੀਂ ਦੂਜੇ ਥਾਣੇ ਟਰਾਂਸਫਰ ਕਰੋ ਹਾਂ ਇਹ ਸਬੰਧੀ ਮੈਂ ਸੀਪੀ ਸਾਹਿਬ ਦੇ ਜੀ ਦਰਖਾਸਤਾਂ ਗਈਆਂ ਇੱਕ ਨਹੀਂ ਦੋ ਨਹੀਂ ਤਿੰਨ ਦਰਖਾਸਤਾਂ ਉੱਥੋਂ ਆਗੀਆਂ ਉਹਨਾਂ ਦਾ ਕੋਈ ਰਿਪਲਾਈ ਨਹੀਂ ਕਰਦੇ ਇਹ ਉਹ ਆਈਓ ਨੂੰ ਉਹ ਜਿਹੜਾ ਮੇਨ ਆਈਓ ਜਿਹੜਾ ਇਨਕੁਆਇਰੀ ਆਫਿਸਰੀ ਉਹ ਆਪਣੀ ਬਦਲੀ ਕਰਾ ਕੇ ਚਲ ਗਿਆ ਦੂਜੇ ਜਿਹੜੇ ਨਵੇਂ ਆਈਓ ਨੂੰ ਦਿੰਦੇ ਹੀ ਉਹਨੂੰ ਜਿਹੜਾ ਔਨ ਡਿਊਟੀ ਹੈ ਹੀ ਨਹੀਂ ਇਹ ਬੰਦਾ ਦੂਜਾ ਵੀ ਚੇਂਜ ਹੋ ਗਿਆ ਹੁਣ ਤੀਜੇ ਨੂੰ ਦਿੱਤਾ ਤੀਜਾ ਉਹਦਾ ਛੁੱਟੀ ਦੇ ਰਿਹਿੰਦਾ ਨਾ ਫੋਨ ਚੱਕਦਾ ਸਾਨੂੰ ਬਹੁਤ ਖੱਜੇ ਖਰਾਬ ਕੀਤਾ 2 ਮਹੀਨੇ ਪਰਸੋ 5 ਤਰੀਕ ਨੂੰ ਹੋਣਿਆ ਸਾਡੀ ਇੱਕ ਪੈਸੇ ਦੀ ਸੁਣਵਾਈ ਨਹੀਂ ਏ ਥਾਣੇ ਨੇ ਕੀਤੀ ਆਪਾਂ ਖੱਜਲ ਖਰਾਬ ਹੋ ਕੇ ਏਸੀਐਮ ਮਾਨ ਤੱਕ ਦਰਖਾਸਤਾਂ ਚੱਲ ਗਈਆਂ ਉਹ ਵੀ ਇਹਨਾਂ ਦੇ ਮੇਲ ਰਾਈ ਇੱਥੇ ਪਹੁੰਚ ਚੁੱਕੀਆਂ ਪਰ ਉਹਨੂੰ ਵੀ ਕੋਈ ਸੀਐਮ ਮਾਨ ਨੂੰ ਵੀ ਨਹੀਂ ਕੋਈ ਸਮਝ ਦੇ ਤੇ ਬਹੁਤ ਮੰਗਸਰ ਜੋ ਪਰਚਾ ਬਣਦਾ ਹੈ ਉਹ ਪਰਚਾ ਦਿੱਤਾ ਜਾਵੇ ਬੰਦਿਆਂ ਦੇ ਖਿਲਾਫ ਤੇ ਉਹ ਅੱਜ ਵੀ ਬੜਕਾ ਮਾਰਦੇ ਆ ਕੋਠੇ ਦੇ ਕਿ ਸਾਡਾ ਕੀ ਵਿਗਾੜ ਲਿਆ ਸਾਡਾ ਕੀ ਪੱਟ ਲਿਆ ਇਹੋ ਜਿਹੇ ਗੱਲਾਂ ਕਰਦੇ ਆ ਮੇਰਾ ਨਾਮ ਹਰਜੀਤ ਸਿੰਘ ਅਬਦਾਲਮ ਹੈ ਜਿਲ੍ਹਾ ਇੰਚਾਰਜ ਬੋਲਨ ਸਮਾਜਪਾਟੀ ਅਮਰਸਰ ਅਸੀਂ ਅੱਜ ਇਹਨਾਂ ਦਾ ਜਿਹੜਾ ਕੇਸ ਹੀ ਅੱਜ ਹੀ ਸਾਨੂੰ ਪਤਾ ਲੱਗਾ ਇਹ ਕਿਸ ਦੇ ਸੰਬੰਧ ਵਿੱਚ ਇਹ ਬਜ਼ੁਰਗਾ ਸੀਨੀਅਰ ਸਿਟੀ ਦਾ ਨਾ ਜੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਬਹੁਤ ਦੁੱਖ ਲੱਗਾ ਵੀ 2 ਮਹੀਨੇ ਤੋਂ ਇਹ ਖੱਜਲ ਖਰਾਬ ਹੋ ਰਹੀ ਆ ਤੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉਹਨਾਂ ਕੋਲ ਟਾਈਮ ਲੈ ਕੇ ਆਪਾਂ ਮਿਲੇ ਆ ਉਹਨਾਂ ਨੇ ਇੱਥੇ ਰੀਜਨ ਇਹਨਾਂ ਦਾ ਇਹ ਦੱਸਿਆ ਵੀ ਇਹਨਾਂ ਦਾ ਜਿਹੜਾ ਜਿਹੜਾ ਏਰੀਆ ਠਾਣਾ ਇਹ ਠਾਣੇ ਨੂੰ ਨਹੀਂ ਲੱਗਦਾ ਜਿਹੜਾ ਜਿਹੜਾ ਕੇਸ ਹੈ ਇਹਨਾਂ ਦਾ ਉਹ ਥੋੜੀ ਜੀ ਜਗ੍ਹਾ ਦੇ ਜਗ੍ਹਾ ਇਧਰੋਂ ਇਧਰੋਂ ਹੁੰਦਾ ਕਰਕੇ ਉਹ ਦੂਜੇ ਠਾਣਾ ਠੇਰਾ ਠਾਣਾ ਹਿਰਕਮੋ ਦੇ ਅੰਡਰ ਜਾਂਦਾ ਤੇ ਅਸੀਂ ਚਲੋ ਇਹ ਕੱਟ ਕੇ ਦੇ ਰਹੇ ਹੁਣ ਉੱਥੇ ਉੱਥੇ ਟਰਾਂਸਫਰ ਕਰ ਰਹੇ ਕੇਸ ਇਹ ਕਾਰਵਾਈ ਨਹੀਂ ਹੋਏਗੀ ਤਾਂ ਫਿਰ ਭੋਜਨ ਸਮਾਜ ਪਾਰਟੀ ਵੱਡਾ ਸੰਘਰਸ਼ ਕਰੇਗੀ ਕਿਉਂਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕਦੀ ਵੀ ਇਜਾਜ਼ਤ ਜਿਹੜਾ ਨਾਂ ਤਾਂ ਪੁਲਿਸ ਪ੍ਰਸ਼ਾਸਨ ਦੇਣਾ ਚਾਹੀਦਾ ਭੋਜਨ ਸਮਾਜ ਪਾਰਟੀ ਵੀ ਇਸ ਚੀਜ਼ ਦੇ ਉੱਤੇ ਜਿਹੜਾ ਪਹਿਰਾ ਦੇਗੀ ਜੇ ਨਾਂ ਇਨਸਾਫ ਮਿਲੇਗਾ ਫਿਰ ਅਸੀਂ ਜਿਹੜਾ ਆਪ ਮੈਦਾਨ ਦੇ ਵਿੱਚ ਆਵਾਂਗੇ ਕਿਉਂਕਿ ਕਦੀ ਵੀ ਇਦਾਂ ਨਹੀਂ ਹੁੰਦਾਂਗੇ ਠੀਕ ਹੈ ਉਹਨਾਂ ਨੂੰ ਪਤਾ ਲੱਗਿਆ ਪ੍ਰਸ਼ਾਸਨ ਨੂੰ ਇਹ ਬੜੀ ਤਕੜੀ ਅنگੇਲੀ ਹੈ ਜੀ ਇਹਨਾਂ ਨੂੰ ਇੰਨਾਂ ਚੀਜ਼ਾਂ ਦਾ ਇਹਨੂੰ ਪੁਲਿਸ ਨੂੰ ਨਾ ਨੌਲੇਜ ਹੋਣਾ ਇਹ ਬਹੁਤ ਵੱਡੀ ਗੱਲ ਹੈ ਬੜਾ ਤਕੜਾ ਫੇਲੀਅਰ ਹੈ ਕਿ ਜਿਹੜਾ ਇਹਨਾਂ ਈ ਸਾਡੀ ਹਦੂਦ ਦੇ ਵਿੱਚ ਕੇਸ ਆਉਂਦਾ ਕਿ ਨਹੀਂ ਆ ਰਿਹਾ 2 ਮਹੀਨੇ ਤੋਂ ਬਜ਼ੁਰਗ ਖੱਜਲ ਖਰਾਬ ਹੋ ਰਹੇ ਆ ਸੀਨੀਅਰ ਸਿਟੀਜਨਾਂ ਥੋੜੀ ਪੁਲਿਸ ਨੂੰ ਜੜੀ ਇਹ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਆ ਇਹਨਾਂ ਖੱਜਲ ਖਲਾਫ ਕਰ ਰਹੇ ਆ ਕਿਉਂਕਿ ਪੁਲਿਸ ਦਾ ਕੰਮ ਹੈਗਾ ਵਾ ਕਿਸੇ ਨੂੰ ਵੀ ਜੜੀ ਸਕਿਉਰਿਟੀ ਪ੍ਰੋਵਾਈਡ ਕਰਨਾ ਕਿਸੇ ਨੂੰ ਇਸ ਤਰ੍ਹਾਂ ਕੋਈ ਵੀ ਹਥਿਆਰ ਲੈ ਕੇ ਇਹਨਾਂ ਤੇ ਹਥਿਆਰਾਂ ਦੇ ਨਾਲ ਸੱਟਾਂ ਲਾ ਦੇਣੀਆਂ ਬੜੀ ਦੁੱਖ ਵਾਲੀ ਗੱਲ ਆ ਤੇ ਹ ਤੱਕ ਕੋਈ ਇਨਸਾਫ ਨਹੀਂ ਮਿਲਿਆ